ਗੁਰਦੁਆਰੇ ਦੇ ਨਾਲ ਗਲੀ ਸੀ।
ਗੁਰਦੁਆਰਾ ਸਾਹਿਬ ਦੇ ਨਾਲ ਦੀ ਗਲੀ ਸੀ।
ਗੁਰਦੁਆਰਾ ਤੇ ਇਹ ਸੀ।
ਅੱਛਾ ਜੀ।
ਤੇ ਜਿਹੜੀ ਨਾਲ ਵਾਲੀ ਗਲੀ ਹੈ, ਉਹਦੇ ਵਿੱਚ ਤੁਹਾਡਾ ਪੁਰਾਣਾ ਮਕਾਨ ਕੋਈ ਨਹੀਂ ਸੀ, ਮਸਜਿਦ ਦੇ ਪਿਛਲੇ ਪਾਸੇ।
ਬਹੁਤ ਸਾਨੂੰ ਖੁਸ਼ੀ ਹੋਈ। ਮੇਰਾ ਵੀ ਦਿਲ ਕਰਦਾ, ਜਿਸ ਤੂੰ ਆਇਆ ਨਾ, ਮੈਂ ਵੀ ਆਪਣੇ ਪਿੰਡ ਜਾਣਾ ਉੱਥੇ।
ਕਿਹੜਾ ਤੁਸੀਂ ਦੱਸਿਆ ਪਿੰਡ? ਗੁਰਦਾਸਪੁਰ ਦੇ ਕੋਲ?
ਨਹੀਂ ਨਹੀਂ, ਅਸੀਂ ਜ਼ਿਲ੍ਹੇ ਹੁਸ਼ਿਆਰਪੁਰ ਦੇ ਤਹਿਸੀਲ ਦਸੂਆ।
ਦਸੂਆ, ਹਾਂਜੀ।
ਬਾਬੇ ਮਾਈ ਸ਼ਾਹ ਦੀ ਚੰਗੀ ਸ਼ਹਿਰ।
ਹਾਂਜੀ।
ਤੇ ਨਾਲ ਸਾਡਾ ਭੱਟੀਆਂ ਪਿੰਡ।
ਸਾਡੇ ਇੱਕ ਇੱਕ ਮਿੱਟੀ ਲੈ ਕੇ ਜਾਣੀ ਆ ਪਿੰਡ ਦੀ, ਉਹ ਇੰਨੀ ਸੇਵਾ ਵਾ। ਹੁਣ ਉੱਥੇ ਜਾ ਕੇ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਪੇੜ ਲੱਗਾ ਨਿੰਮ ਦਾ, ਉੱਥੋਂ ਲੈ ਕੇ ਜਾਵਾਂਗੇ। ਇੱਕ ਲਿਫਾਫਾ ਦੇ ਦਿਓ ਮੈਨੂੰ ਪਲੀਜ਼।
ਗੁਰਦੁਆਰੇ ਦਾ ਗੇਟ ਸੀ।
ਅੱਛਾ ਜੀ।
ਛੋਟਾ ਗੇਟ ਜਿਹੜਾ।
ਹਾਂਜੀ।
ਮੇਨ ਗੇਟ ਤਾਂ ਉਧਰ ਆ।
ਹਾਂਜੀ।
ਆ ਇਹਦੇ ਸਾਹਮਣੇ ਗਲੀ ਸੀ।
ਓਕੇ ਜੀ।
ਇਹਦੇ ਸਾਹਮਣੇ ਬਿਲਕੁਲ ਮਕਾਨ ਸੀ। ਮੇ ਵੀ ਉਹੀ ਮਕਾਨ ਹੋਏਗਾ ਤੁਹਾਡਾ।
ਚਲੋ।
ਅਸਲਾਮ ਅਲੈਕੁਮ ਦੋਸਤੋ, ਮੈਂ ਨਾਸਰ ਢਿੱਲੋਂ ਤੇ ਤੁਸੀਂ ਜੁੜ ਗਏ ਹੋ ਸਾਡੇ ਚੈਨਲ ਪੰਜਾਬੀ ਲਹਿਰ ਤੇ। ਅੱਜ ਦਾ ਇੱਕ ਹੋਰ ਵਲੌਗ ਲੈ ਕੇ ਤੁਹਾਡੇ ਰੂਬਰੂ। ਮੈਂ ਅੱਜ ਫਿਰਦਾ ਪਿਆ ਪਿੰਡਾਂ ਵੱਲ ਨਾ, ਰਜਾਣੇ, ਸਮੁੰਦਰੀ ਤੋਂ ਹੀ ਅੱਗੇ ਪਿੰਡ ਨੇ ਰਜਾਣਾ। ਆ ਪਿੱਛੇ ਬਾਗ ਬੂਗ ਬੜੇ ਸੋਹਣੇ ਲੱਗੇ ਆ, ਪਿਓਰ ਐ ਖੇਤੀ ਵਾਲਾ ਏਰੀਆ, ਬੜੀਆਂ ਸੋਹਣੀਆਂ ਫਸਲਾਂ। ਇਸ ਪਿੰਡ ਮੈਂ ਅੱਗੇ ਵੀ ਇੱਕ ਵਾਰੀ ਆਇਆ। ਅਹ ਹਰਭਜਨ ਮਾਨ ਦੇ ਜਿਹੜੇ ਅਹ ਮਾਮਾ ਜੀ ਨਾ, ਉਹ ਇਹਨਾਂ ਦੇ ਨਾਲ ਦੇ ਪਿੰਡ। ਸੋ ਇਸ ਏਰੀਏ 'ਚ ਮੈਂ ਅੱਗੇ ਵੀ ਇੱਕ ਵਾਰੀ ਆਇਆ ਹਾਂ। ਤੇ ਉਹ ਵੇਖੋ ਨਾ ਨੁੱਕਰ ਤੇ ਵਹਾ ਕੈਮਰਾਮੈਨ, ਬੋਰਡ ਬੋਰਡ ਲੱਗੇ ਆ। ਇਹ ਅੱਡਾ ਪਿੰਡ ਦਾ ਨਾ, ਬਾਹਰ ਸਟਾਪ ਜਿਹਨੂੰ ਕਹਿੰਦੇ ਵੀ, ਛੋਟੀਆਂ ਛੋਟੀਆਂ ਦੁਕਾਨਾਂ, ਕੋਈ ਰਕਸ਼ਾ ਖਲੋਤਾ। ਤੇ ਆਏ ਕਿਉਂ ਇੱਥੇ, ਉਹ ਵੀ ਤੁਹਾਨੂੰ ਦੱਸਦਾ। ਭਾਜੀ ਇੱਕ ਮਿੰਟ, ਸਾਡੇ ਨਾਲ ਭਾਈ ਸਾਹਿਬ ਆਏ ਨੇ ਆਸਟ੍ਰੇਲੀਆ ਤੋਂ। ਭਾਈ ਕਿਵੇਂ ਹੋ, ਠੀਕ ਹੋ?
ਬਹੁਤ ਵਧੀਆ ਜੀ।
ਪਹਿਲਾਂ ਨਾਮ ਦੱਸਿਓ ਆਪਣਾ ਸਾਰਾ।
ਹਰੀਸ਼ ਅਰੋੜਾ ਜੀ, ਮੈਂ ਬ੍ਰਿਸਬਨ ਆਸਟ੍ਰੇਲੀਆ ਤੋਂ ਆਇਆ ਜੀ। ਉਹਦਾ ਕਪੂਰਥਲੇ ਤੋਂ ਬਿਲੋਂਗਸ ਕਰਦੇ ਹਾਂ ਅਸੀਂ। ਇੰਡੀਆ ਤੋਂ, ਹਾਂਜੀ।
ਅੱਛਾ, ਅੱਛਾ। ਤੇ ਹਰੀਸ਼ ਅਰੋੜਾ ਸਾਹਿਬ ਸਾਡੇ ਹਿੰਦੂ ਕਮਿਊਨਿਟੀ ਦੇ ਨੇ ਭਰਾ। ਸਾਡੇ ਕੋਲ ਜਿਹੜੇ ਵੀ ਆਉਣ, ਭਾਵੇਂ ਹਿੰਦੂ ਹੋਣ, ਸਿੱਖ ਹੋਣ, ਸਾਰਿਆਂ ਨੂੰ ਮੋਸਟ welcome, ਜੀ ਆਇਆਂ ਨੂੰ। ਤੇ ਸਾਰਿਆਂ ਨੂੰ ਲੈ ਕੇ ਜਾਈਦਾ ਅਮ, ਜਿੱਥੇ ਉਹਨਾਂ ਦੀ ਖਾਹਿਸ਼ ਹੋਏ ਜਾਣਾ। ਸੋ ਇੱਥੇ ਕੌਣ ਸੀ ਇਸ ਪਿੰਡ, ਪਹਿਲਾਂ ਦੱਸਿਓ ਵੀ ਕਿਉਂ ਆਏ ਆਪਾਂ?
ਇਹ ਮੇਰੇ ਜੀ ਦਾਦਾ ਦਾਦੀ ਤੇ ਉਹਨਾਂ ਦੇ ਮਦਰ ਨਾਲ, ਸਾਰੇ ਪਰਿਵਾਰ ਨਾਲ ਮੂਵ ਹੋਏ ਸੀ ਪਾਰਟੀਸ਼ਨ 'ਚ। ਤੇ ਬੜੀ ਸਟੋਰੀਆਂ ਦੱਸਦੇ ਹੁੰਦੇ ਸੀ ਸਾਨੂੰ ਜਦੋਂ ਮੂਵ ਹੋਏ ਆ, ਕਿੰਨਾ ਟਫ ਟਾਈਮ ਚ ਲੰਘੇ ਉਹ ਵੀ, ਪਤਾ ਨਹੀਂ ਸੀ ਕੱਲ ਕੀ ਹੋਣਾ ਵਾ, ਵੀ ਕਿੰਨੇ ਬਚਣਾ ਜਾਂ ਕੀ ਨਹੀਂ ਆ। ਤੇ ਅ, ਇੱਕ ਚਾਅ ਸੀ ਮੇਰਾ ਅ, ਇੱਥੇ ਆਪਣੇ ਪਿੰਡ ਆਉਣ ਨੂੰ, ਇੱਕ ਵਾਰੀ ਟੱਚ ਕਰਕੇ ਮਿਲ ਕੇ ਬੰਦਿਆਂ ਨੂੰ ਇੱਥੇ ਸਾਰਿਆਂ ਨੂੰ, ਆਪਣੇ ਭਾਈ ਭੈਣਾਂ ਨੂੰ। ਤੇ ਪੰਜ ਜਨਰੇਸ਼ਨਾਂ ਚ ਮੈਂ ਪਹਿਲਾ ਬੰਦਾ ਜਿਹੜਾ ਇੱਥੇ ਆਇਆ ਵਾਂ। ਤੇ ਅਠੱਤਰ ਇਅਰਸ ਬਾਅਦ ਦੇਖ ਲਓ ਵੀ ਇਸ ਪਿੰਡ ਚ ਮੈਂ ਚੁਰਾਸੀ ਨਾਓ ਅੱਠ ਸਾਲ ਦੇ ਸੀ ਜਦੋਂ ਗਏ ਸੀ। ਉੱਥੇ ਇੱਕ ਮੇਰੇ ਭੂਆ ਜੀ ਸੀ ਡੇਢ ਸਾਲ ਦੇ, ਤੇ ਅੱਠ ਭੈਣ ਭਰਾ ਉਧਰ ਹੋਏ ਸੀ। ਤੇ ਇੰਨਾ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੇ ਦੱਸਿਆ ਜਿਹੜੇ ਕੋਈ ਪੁਰਾਣੇ ਜਾਣ ਪਛਾਣ ਬਾਰੇ, ਕਿਸੇ ਬਾਰੇ, ਪਰ ਇਹ ਦੱਸਿਆ ਸੀ ਜੀ ਆਪਣਾ ਚੱਕ ਦੋ ਸੌ ਦੋ ਪਿੰਡ ਆ ਤੇ ਹਾਂਜੀ।
ਪਿੰਡ ਵੇਖ ਕੇ ਆਉਣਾ।
ਤੇ ਦਾਦਾ ਜੀ ਤੇ ਮੇਰੇ ਬ੍ਰਦਰ, ਸਾਡਾ ਗੁਰਦੁਆਰੇ ਦੇ ਨਾਲ ਕਹਿੰਦੇ ਗਲੀ, ਗਲੀ ਦੇ ਨਾਲ ਦਾ ਘਰ ਸਾਡਾ ਸੀ। ਤੇ ਦਾਦਾ ਜੀ ਦੇ ਬ੍ਰਦਰ ਗੁਰਦੁਆਰਾ ਸਾਹਿਬ ਆਈ ਸੀ ਲਾਲ ਸਿੰਘ ਜੀ, ਤੇ ਪਿੰਡ ਵੇਖਣ ਦਾ ਬਸ ਚਾਅ ਸੀ।
ਹੂੰ ਹੂੰ
ਤੇ ਦਾਦਾ ਜੀ ਮੇਰੇ ਦਰਿਆ ਉੱਪਰ ਜੌਬ ਕਰਦੇ ਸੀ ਮਿਸਤਰੀ ਜੀ, ਫਿਰ ਡੀਪੂ 'ਚ ਉਹਨਾਂ ਨੇ ਆਪਣਾ ਜੌਬ ਕੀਤਾ।
ਅੱਛਾ ਅੱਛਾ
ਪੁਰਾਣੇ ਟਾਈਮ 'ਚ ਉਹਨਾਂ ਨੂੰ ਪੈਸੇ ਦੇ ਦਿੰਦੇ ਸੀ ਆ ਕੇ, ਸਾਰਾ ਉਹ ਕਲੈਕਟ ਕਰਨੇ ਰੱਖਣਾ ਉਹਨਾਂ ਨੇ, ਇਹੀ ਉਹਨਾਂ ਨੇ ਉੱਥੇ ਜਾ ਕੇ ਕੰਮ ਕੀਤਾ ਸੀ।
ਹੂੰ ਆਹ ਸਾਹਮਣੇ ਪਿੰਡ ਹੈ, ਇੱਥੋਂ ਡੇਢ ਕਿਲੋਮੀਟਰ ਰਹਿ ਗਿਆ। ਤੇ ਹੁਣ ਚੱਲਦੇ ਆਪਾਂ ਪਿੰਡ, ਫਿਰ ਇੱਕ ਵਾਰੀ ਤੁਹਾਨੂੰ ਵਿਖਾਉਂਦੇ ਆ, ਮਿਲਦੇ ਆ।
ਹਾਂਜੀ, ਬੜੀ ਖੁਸ਼ੀ ਆ ਤੇ thank you ਤੁਹਾਡਾ ਭਾਜੀ, ਬਹੁਤ ਫੈਮਲੀਆਂ ਨੂੰ ਤੁਸੀਂ ਕਨੈਕਟ ਕਰਦੇ ਹੋ।
ਹਾਂ, ਨਹੀਂ ਨਹੀਂ, ਤੁਹਾਡਾ ਹਾਂ
ਤੇ ਇੱਕ ਜਿਹੜਾ ਚਲੋ ਮਨ 'ਚ ਝਝਕਾ ਜਾਂ ਗਰੋਇੰਗ ਅਪ ਇੰਡੀਆ 'ਚ ਪਾਉਂਦੇ ਆ ਵੀ ਪਾਕਿਸਤਾਨ ਦਾ ਨਹੀਂ ਜਾਣਾ ਜਾਂ ਡਰ ਜਿਹੜਾ ਹੈਗਾ, ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਦਾ ਵਾਂ ਵੀ ਕੱਲ ਅਸੀਂ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਆਏ, ਬਹੁਤ ਗੁਰਦੁਆਰਾ ਸਾਹਿਬ ਗਏ, ਉਹ ਕਹਿੰਦੇ ਤੁਹਾਡੇ ਭਾਈ ਭੈਣਾਂ ਦੀ ਸਾਨੂੰ ਲੋੜ ਆ ਇੱਥੇ, ਤੁਸੀਂ ਆਓ।
ਹੂੰ ਹੂੰ
ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਵੀ ਨਹੀਂ ਸੀ ਗੁਰਦੁਆਰੇ ਸਾਹਿਬ ਉੱਨੀ ਸੌ ਸੰਤਾਲੀ ਤੋਂ ਨਿੰਨਿਆਨਵੇਂ ਤੱਕ।
ਆ ਜਾਓ, ਆ ਜਾਓ। ਕੀ ਹਾਲ ਜੀ, ਠੀਕ ਹੋ?
ਕੀ ਹਾਲ ਹੈ ਜੀ? ਸਭ ਠੀਕ ਠਾਕ?
ਹੋਰ ਠੀਕ ਹੋ, ਖੈਰੀਅਤ ਹੈ? ਅਸਲਾਮ ਵਾਲੇਕੁਮ ਭਾਈ, ਕੀ ਹਾਲ ਚਾਲ ਤੁਹਾਡਾ?
ਅਲਹਮਦੁਲਿਲਾ।
ਸਿਹਤ ਠੀਕ ਹੈ ਤੁਹਾਡੀ, ਖੈਰੀਅਤ ਹੈ?
ਤੇ ਹੁਣ ਜੇ ਇੱਥੋਂ ਦੀ ਪ੍ਰਬੰਧਕ ਕਮੇਟੀ ਬਣੀ, ਪਾਕਿਸਤਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਬਣੀ ਆ, ਤੇ ਇਹੀ ਸਾਰਿਆਂ ਨੂੰ ਅਰਦਾਸ ਕਰਦੇ ਆ ਜਿਹੜੇ ਵੀ ਹੈਗੇ ਬਾਹਰ, ਤੇ ਬਹੁਤ ਪਿਆਰ ਇੱਥੇ ਮਿਲ ਰਿਹਾ ਵਾ।
ਹਾਂ
ਜਿਨ੍ਹਾਂ ਨੂੰ ਅਸੀਂ ਮਿਲ ਰਹੇ ਆ ਬਾਹਰ ਸ਼ੋਪ 'ਚ ਵੀ ਮਿਲਦੇ ਆ। ਕੱਲ ਰਾਤੀ ਅਸੀਂ ਹਵੇਲੀ ਗਏ, ਉੱਥੇ ਡਿਨਰ ਕੀਤਾ। ਜਿੰਨੇ ਵੀ ਬਾਹਰ ਪਬਲਿਕ ਵੀ ਮਿਲਦੀ ਆ, ਬਹੁਤ ਪਿਆਰ ਨਾਲ ਜਦੋਂ ਉਹਨਾਂ ਨੂੰ ਦੱਸੀਦਾ ਇੰਡੀਆ ਤੋਂ ਆਏ ਆ, ਬਹੁਤ ਜ਼ਿਆਦਾ ਪਿਆਰ ਸਾਨੂੰ ਦੇ ਰਹੇ ਆ। ਇਨਫੈਕਟ ਵੀ ਗਵਰਨਮੈਂਟ ਵੀ ਤੁਹਾਨੂੰ ਪੂਰੀ ਸਿਕਿਉਰਿਟੀ ਨਾਲ ਦੇ ਰਹੇ ਆ, ਤੁਹਾਡੀ ਆਓ ਭਗਤ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਸਾਰਿਆਂ ਨੂੰ ਰਿਕੁਐਸਟ ਆ ਵੀ ਜੇ ਆਣਾ ਵਾ ਨੀਡਰ ਹੋ ਕੇ ਆਓ ਜੀ।
ਹਾਂ, ਵੀਜ਼ਾ ਵੂਜ਼ਾ ਤਾਂ ਹੁਣ ਚੱਕਰ ਰਿਹਾ ਨਹੀਂ ਐਡਾ।
ਨਹੀਂ ਵੀਜ਼ਾ
ਜਿੰਨਾ ਕੋਲ ਬਾਹਰ ਦਾ ਪਾਸਪੋਰਟ ਹੈ, ਪੀ ਆਰ, ਉਹਨਾਂ ਨੂੰ ਤਾਂ ਕੋਈ ਚੱਕਰ ਹੂੰ
ਮੇਰਾ ਚਾਰ ਦਿਨ ਚ ਵੀਜ਼ਾ ਆ ਗਿਆ ਸੀ ਜੀ ਵੀਜ਼ਾ, ਹਾਂਜੀ ਕੋਈ ਚੱਕਰ ਨਹੀਂ। ਤੇ ਇੱਥੇ ਹੁਣ ਚਲੋ ਕਰਤਾਰਪੁਰ ਸਾਹਿਬ ਆਉਂਦੇ, ਆਪਾਂ ਤਾਂ ਹੀ ਅਰਦਾਸ ਕਰਦੇ ਆਂ ਵੀ ਹੋਰ ਰਾਹ ਖੁੱਲਣ ਤੇ ਭੈਣ ਭਰਾ ਮਿਲਣ।
ਰੱਖ ਲਓ।
ਬੜੀ
ਹੋਰ ਭਾਜੀ ਤੁਸੀਂ ਦੱਸੋ, ਠੀਕ ਠਾਕ, ਖੈਰੀਅਤ ਹੈ?
ਅਲਹਮਦੁਲਿਲਾ ਜੀ, ਠੀਕ ਠਾਕ ਜੀ।
ਕਿਹੜਾ ਪਿੰਡ ਤੁਹਾਡਾ?
ਦੋ ਸੌ ਦੋ ਇਹੀ ਪਿੰਡ ਆ ਜੀ ਮੇਰਾ।
ਲਓ ਜੀ, ਇਹ ਤੁਹਾਡੇ ਪਿੰਡ ਦੇ ਬੰਦੇ ਵੀ ਲੱਭ ਗਏ, ਹੁਣੇ ਸਾਨੂੰ ਮਿਲ ਪਏ।
ਹਾਂਜੀ।
ਇਹਨਾਂ ਦੇ ਇਹ ਆਏ ਆ ਉਧਰੋਂ।
ਫੇਸਬੁੱਕ ਤੇ ਫੇਸਬੁੱਕ ਤੇ ਅਕਸਰ ਨਾ ਆਪਣੇ ਇਰਫਾਨ ਨਾਗਰੇ ਦੇ ਨਾਂ ਤੁਹਾਡੇ ਨਾਲ ਲਾਈਵ ਹੁੰਦੀ ਰਹਿੰਦੀ ਹੈ।
ਅੱਛਾ ਅੱਛਾ ਇਹਨੇ ਭਾਈ ਸਾਹਿਬ ਇਹ ਉੱਥੋਂ ਆਸਟ੍ਰੇਲੀਆ ਤੋਂ ਆਏ ਨੇ ਤੇ ਇਹਨਾਂ ਦੇ ਵੱਡਿਆਂ ਦਾ ਪਿੰਡ ਆ ਤੇ ਉਹ ਵੇਖਣ ਵਾਸਤੇ ਆਏ।
ਅੱਛਾ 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 ਅੱਛਾ
ਇੱਕ ਮੁੰਡਾ ਆਉਣ ਡਿਆ ਹੋਰ, ਉਹਨੂੰ ਆਪਾਂ ਨਾਲ ਰਲਾ ਦਈਏ, ਫਿਰ ਚੱਲਦੇ।
ਆ ਜਾਓ, ਆ ਜਾਓ ਫਿਰ ਤੁਸੀਂ ਪਿੰਡ ਆਓ, ਅਸੀਂ ਇੱਥੇ ਰੁਕਦੇ ਹਾਂ।
ਹਾਂਜੀ, ਇਹ ਕਿੱਥੇ ਬਾਹਰ ਵਾਲੇ?
ਹਾਂਜੀ, ਪਿੰਡੋਂ ਬਾਹਰ ਬਾਹਰ ਆ ਜਾਓ, ਮਾਰ ਕੇ ਆ ਜਾਓ।
ਚਲੋ ਮੈਂ ਆਉਂਦਾ। ਓਕੇ। ਲਓ ਵੀ ਪਿੰਡ ਵੜਨ ਤੋਂ ਪਹਿਲਾਂ ਸਾਨੂੰ ਬੰਦੇ ਸਾਡੇ ਲਾ- ਇਰਫਾਨ ਭਾਈ ਲੱਭ ਗਏ ਨਾਗਰਾ ਸਾਹਿਬ, ਤੇ ਇਹਨਾਂ ਕੋਲ ਇਨਫੋਰਮੇਸ਼ਨ ਲੈਣ 'ਚ ਸਾਨੂੰ ਸਖਿਆਈ ਹੋ ਜੂ। ਹੁਣ ਫਾਇਦਾ ਇਹ ਆ ਨਾ ਵੀ ਸੋਸ਼ਲ ਮੀਡੀਆ ਤੇ ਤਕਰੀਬਨ ਸਾਰੇ ਲੋਕ ਵੇਖਦੇ ਆ ਤੇ ਕੋਈ ਨਾ ਕੋਈ ਜਾਣਦਾ ਹੀ ਹੁੰਦਾ, ਤੇ ਉਹ ਫਿਰ ਲੱਭਣ 'ਚ ਸਾਨੂੰ ਆਸਾਨੀ ਹੁੰਦੀ, ਜਿਵੇਂ ਆ ਨਾਗਰਾ ਸਾਹਿਬ ਲੱਭ ਗਏ।
ਹਾਂਜੀ ਹਾਂਜੀ।
ਤੇ ਆ ਇੱਕ ਮੁੰਡਾ ਹੋਰ ਨਾਲ ਹੈ ਬੜਾ ਸੋਹਣਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਥੋਂ ਆਏ ਤੁਸੀਂ?
ਅਸੀਂ ਕਿੱਥੋਂ ਦੱਸੀਏ ਤੁਹਾਨੂੰ?
ਨਹੀਂ ਫਿਰ ਵੀ ਕਿਹੜਾ ਪਿੰਡ?
ਅਸੀਂ ਅਹ, ਜੁਗਤ ਵੀ ਕਰਦੇ ਹਾਂ ਥੋੜੀ ਥੋੜੀ ਨਾਲ, ਤੇ ਅਸੀਂ ਪਟਿਆਲੇ ਤੋਂ ਆਏ ਹਾਂ ਜੀ, ਪੰਜਾਬ।
ਹਾਂ, ਅੱਛਾ, ਹੁਣ ਆਸਟ੍ਰੇਲੀਆ ਤੋਂ?
ਹਾਂਜੀ, ਮੈਲਬਨ ਰਹਿੰਦੇ ਹਾਂ ਅਸੀਂ।
ਲੱਗਦਾ ਤਾਂ ਨਹੀਂ ਹੈ, ਲੱਗਦਾ ਤੇ ਐਂ ਪੱਠੇ ਪਾਉਂਦਾ ਆ ਗਿਆ।
ਨਹੀਂ ਲੱਗਦਾ ਨਹੀਂ ਉਹੀ ਆ। ਭਾਜੀ ਹੁਣੀ ਭਾਜੀ ਹੁਣੀ ਮੈਨੂੰ ਕਹਿਣ ਡਏ ਆ ਕਿ ਮੈਨੂੰ ਐਂ ਲੱਗਦਾ ਵੀ ਆ ਪਿੰਡ 'ਚ ਹੀ ਬਿਠਾਇਆ ਕਿਤੇ।
ਹਾਂ,
ਮੈਂ ਕਿਹਾ ਲੈ ਮਾਮਾ ਪਿੰਡ ਵਾਲਾ ਹੀ ਆ ਮੈਂ। ਮੈਂ ਹੋਰ ਮੈਂ ਕਿ ਉੱਤੋਂ ਉਤਰਿਆ ਕਿਤੇ।
ਤੁਹਾਡਾ ਕਿਹੜਾ ਪਿੱਛੋਂ ਪਿੰਡ?
ਪਿੱਛੋਂ ਆ, ਪਟਿਆਲੇ ਤੋਂ ਆ, ਤੇ ਇੱਥੇ ਪਿੰਡ ਸਾਡਾ ਗੁਰੂ ਮੰਗਟ ਨੌਵਾਂਬਾਦ ਦੱਸਦੇ ਆ, ਕਾਨਾ ਕਾਸ਼ੇ ਦੇ ਕੋਲ, ਕਸੂਰ।
ਹੂੰ ਹਾਂ, ਕਾਨੇ ਕਾਸ਼ੇ ਕਸੂਰ।
ਹਾਂ ਇੱਥੇ।
ਹਾਂ ਚਲੋ ਉੱਥੇ ਵੀ ਚੱਲਾਂਗੇ ਆਪਾਂ।
ਹਾਂਜੀ ਹਾਂਜੀ, ਆਪਾਂ ਜਾਵਾਂਗੇ ਜ਼ਰੂਰ, ਤੁਸੀਂ ਵੀ ਲੈ ਕੇ ਜਾਣਾ, ਤੁਹਾਡੇ ਕੋਲ ਆਏ ਹਾਂ ਅਸੀਂ।
ਚਲੋ ਠੀਕ ਹੈ ਜੀ।
ਧੰਨਵਾਦ ਤੁਹਾਡਾ ਤੁਸੀਂ।
ਸੁਫਿਆਨ ਵੀ ਆ ਗਿਆ। ਸੁਫਿਆਨ ਮਿਹਰਬਾਨੀ, ਸ਼ੁਕਰੀਆ।
ਇਹ ਜ਼ੀਰ ਸਾਹਿਬ ਨੇ ਜੀ, ਮੇਰੇ ਕਜ਼ਨ ਨੇ।
ਹੋਰ ਠੀਕ ਠਾਕ ਹੋ, ਖੈਰੀਅਤ ਹੈ? ਤੇ ਆਓ ਚੱਲੀਏ ਫਿਰ ਆਪਾਂ ਪਿੰਡ ਇੱਕ ਵਾਰੀ ਵੇਖ ਲਈਏ, ਆ ਜਾਓ। ਉਹ ਵੀ ਪਿੰਡ ਵੀ ਬੜੇ ਸੋਹਣੇ ਆ। ਬਾਹਰ ਹਰ ਘਰ ਨੇ ਬਾਹਰ ਕੋਈ ਨਾ ਕੋਈ ਬੂਟਾ ਲਾਇਆ ਛਾਂ ਵਾਲਾ ਨਾ। ਆਹ ਵੀ ਨਿੰਮਾਂ ਲਾਈਆਂ ਐ, ਗਲੀ ਨੰਬਰ ਲਿਖੇ, ਸਾਫ ਸੁਥਰਾ ਪਿੰਡ ਤੇ। ਲਓ ਜੀ, ਐ ਨੂੰ ਆਪਾਂ ਦਿੰਦੇ ਹਾਂ ਮੋੜ ਫਿਰ। ਹਰ ਘਰ ਅੱਗੇ ਬੂਟਾ ਲੱਗਾ।
ਸਮੁੰਦਰੀ ਤਹਿਸੀਲ ਗੁਰਦੁਆਰਾ ਸਾਹਿਬ ਦੇ ਨਾਲ ਦੀ ਗਲੀ ਦੇ ਨਾਲ ਦਾ ਘਰ ਸੀ।
ਹੂੰ।
ਗੁਰਦੁਆਰਾ ਸਾਹਿਬ ਕਿੱਥੇ?
ਤੁਸੀਂ ਇੱਧਰ ਦੇ ਕਿ ਉਧਰੋਂ ਆਏ ਜੇ?
ਅਸੀਂ ਸਾਡਾ ਪਿੰਡ ਭਾਂ ਭਾਂਵੜੀ ਸੀ, ਜ਼ਿਲ੍ਹਾ ਗੁਰਦਾਸਪੁਰ ਸੀ ਸਾਡਾ।
ਤੁਸੀਂ ਉਧਰੋਂ ਆਏ ਜੇ ਪਾਰਟੀਸ਼ਨ ਵੇਲੇ?
ਹਾਂ ਹਾਂ।
ਠੀਕ ਹੈ। ਤੇ ਮਤਲਬ ਇੱਥੇ ਵਸਿੰਦਿਆਂ ਦਾ ਘਰ ਕੋਈ ਨਹੀਂ ਹੈਗਾ, ਕੋਈ ਪਤਾ ਹੋਵੇ?
ਇਹ ਨਹੀਂ, ਵਸਿੰਦਿਆਂ ਦਾ ਘਰ ਜਿਹੜਾ ਸੀ ਨਾ, ਉਹ ਫੌਤ ਹੋ ਗਿਆ ਸੀ।
ਹੂੰ ਹਾਂ।
ਜਿਹੜਾ ਵਸਿੰਦਾ ਹੈਗਾ।
ਹਾਂ।
ਇੱਕ ਆਇਆ ਹੈਗਾ ਸਿੱਖ ਤੇ ਉਹਨੇ ਉਹ ਇੱਥੇ ਰਹਿੰਦਾ ਸੀਗਾ, ਉਹਦੀ ਹਜੇ ਵੀ ਨਾ ਬੈਠਕ ਜੀ ਬਣੀ ਆ।
ਹੂੰ।
ਤੇ ਉਹ ਆਪ ਫੌਤ ਹੋ ਗਿਆ। ਉਹ ਇੱਥੇ ਆਇਆ ਸੀਗਾ, ਉਹਨੇ ਨਾ ਸਦੀਕ ਸੀਗਾ ਅਨਸਾਰੀ, ਉਹਦੇ ਨਾਲ ਵਾਹਵਾ ਗੱਲਬਾਤ ਸੀ ਉਹਦੀ।
ਅੱਛਾ।
ਨਿੱਕੇ ਹੁੰਦਿਆਂ ਸੂਟ ਸਾਟ ਇਹਨੂੰ ਲੈ ਕੇ ਦਿੱਤੇ।
ਹਾਂ। ਹੂੰ।
ਉਹ ਸਕੂਲ ਦੇ ਲਾਗ ਆਪਣੇ ਪੁਲ ਦੇ ਉੱਤੇ ਨਾ ਛਪਰਾ ਜਿਹਾ ਬਣਾ ਕੇ ਗਿਆ ਵਾ, ਉਹਨੇ
ਫੋਟੋ ਵੀ ਨਾਲ ਖਿੱਚੀ।
ਅੱਛਾ ਅੱਛਾ ਅੱਛਾ।
ਆਪ ਤਖਤੀ ਲਾਈ ਆ। ਹਾਂ ਹਾਂ।
ਸਦੀਕ ਅਨਸਾਰੀ ਹੈਗਾ ਉਹ ਪਿੰਡ?
ਨਹੀਂ, ਫੌਤ ਹੋ ਗਿਆ।
ਉਹਦੇ ਘਰ ਨਿਆਣੇ ਤੇ ਹੋਣੇ ਹੀ ਆ।
ਨਿਆਣੇ ਹੈਗੇ, ਨਿਆਣਿਆਂ ਨੂੰ ਪਤਾ ਹੀ ਨਹੀਂ।
ਹਾਂ, ਨਹੀਂ ਇਹਨਾਂ ਦਾ ਪ- ਹੂੰ,
ਉਹਦੇ ਕਲਾਸ ਫੈਲੋ ਸੀ ਉਹਨਾਂ ਦਾ,
ਆਹੋ।
ਅੱਛਾ।
ਇਕੱਠੇ ਪੜ੍ਹਦੇ ਰਹੇ ਸੀ ਨਾ,
ਹੂੰ।
ਹਾਂ ਹਾਂ, ਕਲਾਸ ਫੈਲੋ ਸੀਗਾ, ਬੜੀ
ਕਲਾਸ ਫੈਲੋ ਸੀ ਉਹਨਾਂ ਦਾ।
ਅੱਛਾ।
ਉਹਨਾਂ ਨਾ ਆਮ ਭਗਤ ਕੀਤੀ ਉਹ ਕਹਾਣੀ।
ਆ ਇੱਕ ਦੋ ਸੌ ਪੂਰੇ ਕਲਾਸ ਫੈਲੋ ਸੀ, ਇੱਕ ਆਹ ਸੀ ਜਿਹੜੇ ਜ਼ਿੰਦਾ ਹਯਾਤ ਸੀ ਨਾ, ਇਹ
ਹੂੰ।
ਹਾਂ ਹਾਂ।
ਦੋ ਤਿੰਨ ਬੰਦੇ ਸਾਡੇ ਨਾਲ।
ਅੱਛਾ ਅੱਛਾ, ਵੀ ਮਤਲਬ ਇਹ ਪਤਾ ਪਤਾ ਕੋਈ ਨਹੀਂ ਵੀ ਗੁਰਦੁਆਰਾ ਕਿੱਥੇ ਹੁੰਦਾ ਸੀ ਕਿਸੇ ਨੂੰ, ਕੋਈ ਪਿੰਡ 'ਚ ਕੋਈ ਬਜ਼ੁਰਗ ਐਸਾ ਲੱਭ ਸਕਦਾ?
ਗੁਰਦੁਆਰਾ ਤੇ ਆਹ ਹੁੰਦਾ ਸੀ ਨਾ,
ਆਹ ਇੱਥੇ ਹੁੰਦਾ,
ਅੱਛਾ, ਆਹ ਨਿੰਮ।
ਆਹ ਨਿੰਮ ਦੇ ਨਾਲ ਆ ਜਿਹੜੀ ਮਾਰਕੀਟ ਬਣੀ ਹੈ ਨਾ, ਇੱਥੇ
ਹਾਂ।
ਇੱਥੇ ਹੁੰਦਾ।
ਗੁਰਦੁਆਰਾ ਹੁੰਦਾ ਸੀਗਾ।
ਅੱਛਾ ਅੱਛਾ ਅੱਛਾ।
ਲਾਗੇ ਆਪਾਂ ਨੂੰ ਲਾਗੇ ਲਾਗੇ ਲੱਗਦੇ ਜੇ।
ਲਾਗੇ ਲਾਗੇ ਲਾਗੇ।
ਹੈਂ?
ਗੁਰਦੁਆਰਾ ਸਾਹਿਬ ਨਾਲ ਨਾਲ ਗਲੀ ਸੀ, ਗਲੀ ਦੇ ਨਾਲ ਦਾ ਘਰ ਸੀ।
ਗਲੀ ਤੇ ਫਿਰ ਇੱਕ ਆਹ ਹੀ ਸੀਗੀ ਐ ਨੂੰ।
ਹੂੰ, ਉਹ ਜਿਹੜੀ ਅੰਦਰ ਨੂੰ ਜਾਂਦੀ ਆ ਉਹ।
ਨਹੀਂ ਨਹੀਂ, ਉਹ ਨਹੀਂ ਸੀ ਅੰਦਰ ਨੂੰ ਜਾਂਦੀ, ਐ ਨੂੰ ਸੀ ਮਸਜਿਦ ਦੇ ਪਰਲੇ ਬੰਨੇ।
ਹੂੰ। ਹੂੰ।
ਉਹ ਤੰਗ ਗਲੀ ਸੀ।
ਆ ਭਾਈ ਹੋਣੀ ਆਂਦੇ ਨੇ ਕੋਈ ਪਿਛਲਾ ਬੰਦਾ ਸਾਨੂੰ ਚਾਹੀਦਾ ਵਾ।
ਗਲੀ ਕਿਹੜੀ ਪੁੱਛਦੇ ਆ?
ਸਾਹਮਣੇ।
ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਨਾਲ ਦੀ ਗਲੀ ਸੀ।
ਗੁਰਦੁਆਰੇ ਦੇ ਨਾਲ ਗਲੀ ਸੀ।
ਕਿ ਗੁਰਦੁਆਰਾ ਤੇ ਇਹ ਸੀ,
ਹਾਂ।
ਅੱਛਾ ਜੀ।
ਤੇ ਜਿਹੜੀ ਨਾਲ ਵਾਲੀ ਗਲੀ ਆ ਉਹਦੇ ਵਿੱਚ ਤੁਹਾਡਾ ਪੁਰਾਣਾ ਮਕਾਨ ਕੋਈ ਸੀ ਮਸਜਿਦ ਦੇ ਪਿਛਲੇ ਪਾਸੇ। ਆਹ ਮਸਜਿਦ ਨਹੀਂ, ਇਹਦੀ ਬੈਕ ਸਾਈਡ ਤੇ ਦਰਵਾਜ਼ੇ ਦੇ ਨਾਲ ਪਰਲੇ ਬੰਨੇ।
ਹਾਂਜੀ।
ਤੇ ਆਹ ਨੀ ਮਕਾਨ ਜਿਹੜਾ ਬਣਿਆ?
ਤੇ ਕਿਸੇ ਨੂੰ ਕੋਈ ਪੁੱਛਣਾ ਹੋਵੇ ਪੁਰਾਣੇ ਬਜ਼ੁਰਗਾਂ ਬਾਰੇ, ਕੋਈ ਕੋਈ ਹੈਗਾ ਪਿੰਡ 'ਚ ਕੋਈ ਬਜ਼ੁਰਗ ਜਿਹੜਾ ਮਾੜਾ ਮੋਟਾ ਦੱਸ ਦੇਣ?
ਪਿੰਡ 'ਚ ਬਜ਼ੁਰਗ ਇਸ ਤਰ੍ਹਾਂ ਦਾ
ਫੌਜਾ ਰਾਮ, ਸਾਡੇ ਪੜਦਾਦੇ ਨਾਮ ਟਾਹਲਾ ਰਾਮ ਸੀ ਬਠਲੇ।
ਇਸ ਗੱਲ ਦਾ ਸਾਨੂੰ ਪਤਾ ਨਹੀਂ, ਪਰ ਆਹ ਵੀ ਮਕਾਨ ਜਿਹੜਾ ਨਾ, ਇਹ ਵੀ ਗਲੀ ਜਾਂਦੀ ਸੀ ਪਿੱਛੇ, ਪਿੱਛੇ ਜਾਂਦੀ ਸੀ ਗਲੀ।
ਪਰ ਗੁਰਦੁਆਰਾ ਸਾਹਿਬ ਦੇ ਨਾਲ ਦੇ ਕਹਿੰਦੇ ਕੋਈ ਨਾਲ ਗਲੀ, ਗਲੀ ਦੇ ਨਾਲ ਦਾ ਘਰ ਸੀ।
ਗੁਰਦੁਆਰਾ ਆਇਆ ਸੀ ਇੱਥੇ। ਗੁਰਦੁਆਰੇ ਦੇ ਨਾਲ ਗਲੀ ਕੋਈ ਨਹੀਂ ਸੀ। ਗੁਰਦੁਆਰੇ ਦੇ ਨਾਲ ਨਾ ਗਲੀ ਕੋਈ ਨਹੀਂ ਸੀ। ਇਹ ਗੁਰਦੁਆਰਾ ਵੀ ਹੁਣ ਦੋ ਕੁ ਸਾਲ ਹੀ ਹੋਇਆ, ਉਹਨਾਂ ਨੇ ਢਾਹ ਢੂਹ ਕੇ ਤੇ ਬਣਾਇਆ ਮਕਾਨ, ਇਹ ਇਹ ਜਿਹੜਾ ਬਣਿਆ। ਤੇ ਗਲੀ ਐਸ ਮਕਾਨ ਵਿੱਚ ਸੀ, ਆਹ ਜਿਹੜਾ ਵਾ ਇੱਥੇ, ਇਹਨੂੰ ਵੱਡਾ ਗੇਟ ਸੀ ਬਾਹਰ ਲੱਗਾ, ਇਹਦੀ ਗਾਂਹ ਗਲੀ ਜਾਂਦੀ।
ਕਰਤੂਤੀ ਝਾਲ ਦੱਸਿਆ ਉਹਨਾਂ ਨੇ ਮੈਨੂੰ ਤਾਂ ਇਹਨੇ, ਕਰਤੂਤੀ ਝਾਲ। ਉਹ ਇੱਥੇ ਸੁਣਿਆ ਤੁਸੀਂ?
ਨਹੀਂ, ਸਲੂਣੀ ਝਾਲ ਕਹੋ ਫਿਰ।
ਕਿਹੜੀ?
ਕਰਤੂਤੀ ਝਾਲ ਨਹੀਂ, ਸਲੂਣੀ ਝਾਲ ਆ।
ਨਹੀਂ, ਉਹ ਹੈ ਸਲੂਣੀ ਝਾਲ, ਇਹਨਾਂ ਨੂੰ ਪਤਾ ਨਹੀਂ ਨਾ, ਉਹ ਪੁਰਾਣੀ ਗੱਲ ਹੋ ਗਈ ਨਾ।
ਹਾਂ, ਹੈ ਸਲੂਣੀ ਝਾਲ।
ਸਲੂਣੀ ਝਾਲ ਹੈ, ਕਰਤੂਤੀ ਨਾਂ ਦੀ ਤੇ ਹੈ ਹੀ ਕੋਈ ਨਹੀਂ ਝਾਲ।
ਕੋਈ ਕੋਈ ਦੂਸਰਾ ਇੱਕ ਚੱਕ ਦੋ ਸੌ ਦੋ ਜਿਹੜਾ ਦੱਸ ਰਹੇ ਸੀ ਕਿਧਰੇ, ਉਹ ਤਾਂ ਨਹੀਂ?
ਉਹ ਵੀ ਫੈਸਲਾਬਾਦ ਦੇ ਲਾਗੇ ਆ।
ਉਹ ਫੈਸਲਾਬਾਦ ਲੱਗੇ।
ਨਹੀਂ, ਉੱਥੇ ਵੀ ਨਹੀਂ ਹੈ ਜਿਹੜੀ ਤੁਸੀਂ ਝਾਲ ਗਏ। ਸਲੂਣੀ ਸਲੂਣੀ ਝਾਲ ਹੈ, ਕਰਤੂਤੀ ਝਾਲ ਤੇ ਹੈ ਹੀ ਕੋਈ ਨਹੀਂ, ਮੈਂ ਤਾਂ ਸੁਣਿਆ ਹੀ ਨਹੀਂ ਅਜੇ ਤੱਕ। ਇਹ ਸਲੂਣੀ ਝਾਲ ਹੀ ਹੈ ਤੇ ਲਾਗੇ ਪੈਂਦੀ ਵੀ ਉਹੀ ਹੈ।
ਇਹ ਸਾਡੀ ਵੀ ਇਹ ਨਹਿਰ ਜਿਹੜੀ ਹੈ ਨਾ, ਆਹਦੀ ਸਾਨੂੰ ਪਾਣੀ ਦੇਣ ਡਈ ਆ। ਇਹਦੀ ਵੀ ਆ, ਸਾਡੇ ਪਿੰਡ ਦੇ ਜਿੱਥੋਂ ਰਕਬਾ ਸ਼ੁਰੂ ਹੁੰਦਾ, ਉੱਥੇ ਝਾਲ ਬਣੀ ਹੈ ਇਹਦੀ ਵੀ। ਕਿਤੇ ਇਹ ਝਾਲ ਦਾ ਨਾਂ ਤਾਂ ਨਹੀਂ ਲੈਂਦੇ?
ਆਹੋ।
ਕੀ ਨਾਮ ਹੈ ਇਸ ਦਾ?
ਜਿਹਨੂੰ ਉਸ ਤਰ੍ਹਾਂ ਝਾਲ ਹੀ ਕਹਿੰਦੇ ਆ, ਦੋ ਸੌ ਦੋ ਗੋਬਿੰਦਗੜ੍ਹ ਨਾਂ ਇਹਦਾ।
ਓਕੇ। ਲਾਇਲਪੁਰ ਆਹੀ ਸੀ ਏਰੀਆ?
ਲਾ- ਲਾ- ਇਹ ਲਾਇਲਪੁਰ ਫੈਸਲਾਬਾਦ ਹੁਣ ਬਣ ਗਿਆ ਨਾ, ਕਿ ਲਾਇਲਪੁਰ ਸੀ।
ਲਾਇਲਪੁਰ ਆਹੀ ਸੀ, ਚੱਕ ਦੋ ਸੌ ਦੋ ਲਾਇਲਪੁਰ।
ਦੋ ਸੌ ਦੋ।
ਸਮੁੰਦਰੀ, ਜ਼ਿਲ੍ਹਾ ਸਮੁੰਦਰੀ।
ਇਹੀ ਗੋਬਿੰਦਗੜ੍ਹ, ਇਹਦਾ ਪਿਛਲਾ ਨਾਂ ਗੋਬਿੰਦਗੜ੍ਹ ਆ।
ਜ਼ਿਲ੍ਹਾ, ਹਾਂਜੀ, ਲਾਇਲਪੁਰ।
ਇਹੀ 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 ਆ, ਇਹੀ ਆ।
ਇਹੋ ਹੀ ਹੈ ਹੀ ਹੈ।
ਉਹਦਾ ਨਾਂ ਇਹਦਾ ਹੈਗਾ।
ਆਹ ਵਿਖਾ ਦਿਓ ਜਰਾ ਕਿੱਥੇ ਕਰਕੇ ਸੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਕਿੱਥੇ ਕਰਕੇ ਵਿਖਾ ਦਿਓ।
ਆਹ ਨਿੰਮ ਲੱਗ
ਨਿੰਮ ਹੈ ਹਜੇ ਤੁਹਾਡੇ।
ਨਿੰਮ ਉਦੋਂ ਦੀ ਆ।
ਨਿੰਮ ਪੁਰਾਣੀ ਹੈ।
ਨਿੰਮ ਸਿਰਫ ਪਹਿਲੀ ਪਹਿਲੀ।
ਇਹ ਮਸਜਿਦ ਕਿੰਨਾ ਚਿਰ ਬਣੀ?
ਹਾਂ, ਮਸਜਿਦ ਬਣ ਗਈ ਨਾ।
ਆਹ ਨਾ, ਉਹ ਜਿੱਥੇ ਕੰਧ ਜੀ ਨਾ ਉੱਚੀ ਜਿਹੀ, ਉੱਥੋਂ ਦਾ ਇਹ ਗੁਰਦੁਆਰਾ ਹੀ ਜਾਂਦਾ ਉੱਧਰੋਂ, ਉਹ ਉੱਥੋਂ ਸ਼ੁਰੂ ਹੁੰਦਾ ਸੀ।
ਹਾਂ।
ਇੱਥੇ ਉਹਦਾ ਗੇਟ ਸੀ ਵੱਡਾ।
ਅੱਛਾ।
ਅੱਜ ਇੱਥੇ ਗੇਟ ਨਹੀਂ ਲੱਗਾ, ਇਹਦੇ ਨਾਲ ਥੋੜਾ ਪਰਲੀ ਸਾਈਡ ਤੇ ਕਰਕੇ ਉਹਦਾ ਵੱਡਾ ਗੇਟ ਸੀ ਜਿਹੜਾ ਅੰਦਰ ਨੂੰ ਜਾਂਦਾ ਸੀ।
ਹੂੰ। ਫੋਟੋ ਖਿੱਚਣੀ।
ਵਧੀਆ ਜੀ, ਆ ਵੀ ਪੰਜਾਬ ਤੋਂ ਆਪਣੇ।
ਹੋਰ ਜੀ?
ਹੈ?
ਆ ਵੀ ਭਾਜੀ ਨਾਲ ਪੰਜਾਬ ਤੋਂ।
ਪੰਜਾਬ ਤੋਂ?
ਹਾਂਜੀ, ਇਹ-
ਹੁਸ਼ਿਆਰਪੁਰ ਤੋਂ ਆਏ ਆ, ਪੰਜਾਬ ਤੋਂ।
ਅੱਛਾ ਜੀ।
ਕਿਹੜਾ?
ਕਪੂਰਥਲੇ ਤੋਂ।
ਤੁਸੀਂ ਜਲੰਧਰ ਤੋਂ?
ਕਪੂਰਥਲੇ।
ਉਹ ਕਰੋ ਤਹਿਸੀਲ ਆ ਨਾ ਤੁਸੀਂ?
ਮੈਂ ਇੱਥੋਂ ਹੀ ਹਾਂ ਜੀ।
ਇੱਥੇ ਇੱਥੇ ਨਾਲ।
ਹਾਂ, ਮੈਂ ਨਾਲ ਇਹਨਾਂ ਨੂੰ ਤੁਹਾਨੂੰ।
ਹੋਰ ਸਰਦਾਰ ਜੀ, ਕੀ ਤੁਹਾਡੀ ਸੇਵਾ ਸੇਵਾ ਕਰੀਏ?
ਭਾਜੀ, ਧੰਨਵਾਦ ਤੁਹਾਡਾ। ਭਾਜੀ ਹੁਣਾਂ ਦਾ ਪਿੰਡ ਆ ਇਹ ਤੇ ਅਸੀਂ ਲੱਭ ਰਹੇ ਹਾਂ।
ਇਹ ਆਬਾਦੀ ਆ ਇਹਨਾਂ ਦੀ। ਆਹ ਜਲੰਧਰੀਆਂ ਦਾ, ਫਿਰੋਜ਼ਪੁਰੀਆਂ ਦਾ।
ਅੱਛਾ ਜੀ।
اچھا جی۔
کہ کہ دو دوبارہ دسیو جی ایہہ۔
ایہہ دو پنڈ سی نا، ایدھرلے بنے فیروزپوری سی، ایدھرلے بنے جلندھری سی۔
جیہڑے اوتھوں آ کے بیٹھے آ۔
اچھا اچھا۔
جدوں اودھروں آ کے تہاڈے
پر جیہڑے پہلے ایتھے بیٹھے کوئی نہیں ہیگے؟
پہلے جیہڑے آ نا بیٹھے، اوہ مر کھپ گئے، ہن بچے آ۔
بچیاں نوں کجھ دسدے ہونے؟
جیہڑے اوہ بچے آ نا، میرا خیال کوئی نا۔
جدوں سانوں وی دسیا ہی آ بچیاں نوں کجھ ایداں، کوئی کسے نال کوئی دس دو کہ اک ادھا گھر جنہاں نال گل بات کر لئیے۔
جو کوئی پرانے کوئی ہون۔
پرانے اوہدا نیت ماچھی آ وڈا اک عمروں، تے اوہ اگلے کشمیری ایتھوں چلے گئے آ، اگلے اوہ سی وی۔
اچھا جی۔
تے ایدھرلے بنے نا اوہ بندہ مرے نوں تھوڑا چر ہی ہویا، اگے سردار صاحب آئے سی کینیڈا توں۔
اچھا۔
اوہناں نوں ملایا سی، اوہدے نال پڑھدا رہیا، صدیق انصاری سی۔
اچھا، اوہناں دے گھر دیکھ لو جے اوہناں دے بچے بچے نوں پچھ لیندے کجھ، جے دسیا ہووے کجھ۔
علی احمد اوہدا نام منڈے دا وڈے دا۔
ہاں، کتھے کتھے گھر اوہناں دا؟
ایہہ ایتھوں پرلے بنے نوں کوٹھی پائی آ۔
چلیے بھاجی۔
چلو چلو۔
چلو۔
ٹھیک ہے جی بابا جی، شکریہ۔
ٹھیک ہے جی، تابعدار آ۔
شکریہ جی، شکریہ۔
کوئی وی کسے قسم دی۔
بہت شکریہ۔
تابعدار آ۔
کتھے دسیا
بہت سانوں خوشی ہوئی۔ میرا وی دل کردا جس طرح توں آیا نا، میں وی اپنے پنڈ جانا اوتھے۔
کیہڑا تسیں دسیا پنڈ؟ گرداسپور دے کول؟
نہیں نہیں، اسیں ضلعے ہوشیارپور دے تحصیل دسوہا۔
دسوہا، ہاں جی۔
بابے مائی شاہ دی جھنگی شہر آ۔
ہاں جی۔
تے نال ساڈا بھٹیاں پنڈ آ۔
ساڈے بزرگ گئے سی پہلاں ڈھلواں، فیر گئے ٹانڈا اڑمڑ۔
ہاں، ٹانڈا وی ساڈے لاگے۔
ٹانڈے اڑمڑ، فیر ننگل بانا۔ ہاں جی، اودھر دسوہے والے۔
ٹھیک آ، ہیگا ٹانڈا ساڈے لاگے سی۔
ہاں جی ہاں جی۔
ٹھیک ہے جی بزرگو، شکریہ۔
سرداراں دا ہی۔
شکریہ۔
شکریہ، تابعدار جی۔
شکریہ۔ نے وی پرانا گھر وی ہیگا۔
اوکے۔
آہندے تہانوں وکھا دئیے۔
ٹھیک ہے جی۔
آہ اوہ منڈا آہندا تہانوں وکھا دیندے اوہ وی، فیر اودھر چلدے آں، بابے نوں ملدے آں۔
ٹھیک ہے جی۔
آ اس طرح ہی ہولی ہولی کھوجیاں ہی لبھدا وا۔
ہاں جی ہاں جی۔
جو اوداں کہیے نا وی اکو واری لبھ جاندا، اکو واری نہیں لبھدا۔
نہیں نہیں۔
ایہہ کھوج کرنی پیندی ہے۔
بہت ودھیا بھاجی، تسیں بہت ودھیا کم کر رہے ہو وی، پن دا کم کر رہے ہو جی تسیں۔
ہوں۔
اک طرح بڑی خوشی آ پنڈ اپنے۔
پچھے بال ویکھو ਆਪਣੇ کنے آ۔
ہاں جی۔
بال نیانے، سارے پنڈ دے نیانے اکٹھے ہو کے آ گئے۔
ہاں جی، اوہناں کولوں ملنی نہیں ہے نا۔
میں تہانوں دسیا، اگے دسیا سی نا وی مال مول ایہناں ਬਹੁਤ ਰੱਖیا، ਬਲਦ ਰੱਖੇ ہلی آ، ਢੱਗੇ ਭਜਾਉਣ ਵਾਲੇ، ਵਾਹੀ ਵਾਲੇ ਪਿੰਡਾਂ ਦੇ ਵਿੱਚ۔ ہاں، ایہناں دی بہت شوق ہے۔ ہاں، ایہناں ساریاں ਢੱਗੇ دوڑ والے ایہناں دے۔ ਮਾਲ ਮੂਲ ਪੂਰਾ ਰੱਖਿਆ، ਭਾਵੇਂ ਪਿੰਡਾਂ ਦੇ ਬਾਹਰ ਬਾਹਰ ਹੀ ਬੰਨ੍ਹਿਆ۔
ایہہ پری پارٹیشن۔
کیہڑا؟ ہاں، آہ جیہڑا گھر آ، اک پرانا گھر لبھ گیا جی۔ ہاں، اک پرانی نشانی کوئی ہے تے کجھ لکھیا ہونا، لیکن ہن تے نہیں ہے۔
ਆਹ ਘਰ ਕਿੰਨਾ ਦਾ ਸੀ?
ਹਾਂਜੀ।
ਕਿੰਨਾ ਦਾ ਸੀ?
ਬਜ਼ੁਰਗ ਆਏ ਸੀ ਅਮਰੀਕਾ 'ਚ, ਕਹਿੰਦੇ ਅਸੀਂ ਹੁਣ ਗਏ ਹੋਏ ਆ, ਪਤਾ ਨੀ ਕੈਨੇਡਾ ਦੇ, ਇੱਥੇ ਦੇਖ ਕੇ ਗਏ ਆ।
ਹਾਂ, ਕੈਨੇਡਾ।
ਇਹ ਮਕਾਨ ਤਾਂ ਹੁਣ ਬਹੁਤ ਨੀਵੇਂ ਹੋ ਗਏ ਆ, ਵਿੱਚ ਵੜਿਆ ਵੀ ਨਹੀਂ ਜਾਂਦਾ।
ਹਾਂ
ਬਾਬਾ ਨੇ ਨਾ ਥੋੜੀ ਮਿੱਟੀ ਲੈ ਕੇ ਕਮਰੇ ਦੀ।
ਅੱਛਾ
ਫਿਰ ਉਹ ਮਿੱਟ ਮ- ਮਲੀਆਂ ਵਾਲੇ ਵੀ ਨਾਲ ਸੀਗੇ, ਸਾਰਾ ਕੁਛ ਉਹ ਦੇਖ ਕੇ ਗਏ ਆ। ਫਿਰ ਉਧਰ ਵੀ ਤੁਹਾਡੀ ਰਿਹਾਇਸ਼ ਸੀਗੀ, ਉਧਰ ਵੀ ਗਏ ਸੀ।
ਹੂੰ ਹੂੰ
ਇਸ ਕਮਰੇ 'ਚ ਕਹਿੰਦੇ ਸੀ, ਇਸ ਕਮਰੇ 'ਚ ਪੈਦਾ ਹੋਏ ਸੀ।
ਅੱਛਾ ਅੱਛਾ, ਚਲੋ ਆਓ ਚਲੀਏ ਉਧਰ, ਬਾਬੇ ਨੂੰ ਮਿਲ ਲਈਏ ਬਜ਼ੁਰਗਾਂ। ਠੀਕ ਹੈ ਬਾਬੇ, ਸ਼ੁਕਰੀਆ। ਤੁਸੀਂ ਕਿੱਥੋਂ ਆਏ ਜੇ?
ਅਸੀਂ ਇੱਥੇ ਰਹਿੰਦੇ ਉੱਥੋਂ ਰਣੀਆਂ ਸੀ, ਪਿੰਡ ਫਿਰੋਜ਼ਪੁਰ ਜ਼ਿਲ੍ਹਾ।
ਨਹੀਂ, ਉਧਰ ਪਾਰਟੀਸ਼ਨ ਤੋਂ ਪਹਿਲਾਂ। ਰਣੀਆਂ।
ਹਾਂਜੀ।
ਹਾਂ, ਤੁਸੀਂ ਬ- ਤੁਹਾਡੀ ਉਦੋਂ ਦੀ ਪੈਦਾਇਸ਼ ਹੈ ਕਿ ਬਾਅਦ ਦੀ?
ਨਹੀਂ, ਮੇਰੀ ਤਕਰੀਬਨ ਉਦੋਂ ਦੋ ਕੁ ਮਹੀਨੇ ਰਹੀ ਸੀ, ਬਾਰਾਂ ਚਾਰ ਸੰਤਾਲੀ ਦੀ ਡੇਟ ਆਫ ਬਰਥ।
ਅੱਛਾ ਅੱਛਾ ਅੱਛਾ, ਰਣੀਆਂ ਪਿੰਡ ਆ ਫਿਰੋਜ਼ਪੁਰ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਸ਼ੁਕਰੀਆ।
ਬਹਿ ਜਾਓ ਹੁਣ ਤੁਹਾਡੀ ਕੋਈ
ਬਸ ਇਹ ਆਏ ਲੱਭਣ ਦੇ, ਇਹਨਾਂ ਦੇ ਵੀ ਨਾ ਗੁਰਦੁਆਰੇ ਦੇ ਕੋਲ ਘਰ ਸੀ ਤੇ ਇੱਥੇ ਬਜ਼ੁਰਗ ਹੈਗੇ ਕਿ ਪੁਰਾਣੇ ਆਂਦੇ, ਉਹਨਾਂ ਨੂੰ ਪੁੱਛਦੇ ਆ ਜੇ ਪਤਾ ਲੱਗ ਜੇ।
ਗੁਰਦੁਆਰਾ ਤੇ ਇੱਕ ਤਾਂ ਇੱਥੇ ਆ ਚੌਕ ਦੇ ਵਿੱਚ, ਹੁਣ ਉੱਥੇ ਮਕਾਨ ਬਣ ਗਏ।
ਹਾਂ ਹਾਂ,
ਅੱਗੇ ਇੱਥੇ ਸੀ ਗੁਰਦੁਆਰਾ।
ਓਕੇ।
ਇਸ ਤੋਂ ਇਲਾਵਾ ਵੀ ਕੋਈ ਹੈ ਜੀ ਗੁਰਦੁਆਰਾ ਹੋਰ?
ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ, ਇਹੀ ਸੀਗਾ ਚੌਕ ਦੇ ਵਿੱਚ।
ਉਹ ਇੱਕੋ ਹੀ ਸੀ, ਇੱਕ ਹੀ ਸੀ। ਹਾਂ, ਚਲੋ ਆਓ।
ਉੱਥੇ ਸਿਰਫ ਦਰਖਤ ਦੀ ਨਿਸ਼ਾਨੀ ਰਹਿ ਗਈ ਹੁਣ ਇਹਨਾਂ ਦੀ।
ਇਹ ਸਾਰੇ ਨਿਆਣੇ ਪਿੱਛੇ ਸਵਾਗਤ ਕਰਨ ਦੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਰੋਟੀ ਗੁੰਨਣ ਲੱਗੀ ਆ, ਆ ਜਾਓ।
ਆ ਜਾਓ ਆ ਜਾਓ ਆ ਜਾਓ ਆ ਜਾਓ। ਆਹ ਬਜ਼ੁਰਗ ਖਲੋਤੇ ਨੇ, ਇਹਨਾਂ ਨੂੰ ਆਂਦੇ ਵੀ ਕੁਛ ਨਾ ਕੁਛ ਪਤਾ। ਸਤਿ ਸ਼੍ਰੀ ਅਕਾਲ ਜੀ। ਅਸਲਾਮ ਵਾਲੇਕੁਮ ਜੀ, ਕੀ ਹਾਲ ਹੈ? ਠੀਕ ਹੋ? ਖੈਰੀਅਤ ਸੇ? ਠੀਕ ਹੈ ਤੁਹਾਡੀ?
ਅੱਲਾਹ ਪਾਕ ਦਾ ਕਰਮ ਹੈ। ਉਹਦੇ ਨਜ਼ਦੀਕ ਹੈ ਫਤਿਹਗੜ੍ਹ ਗੁੱਜਰਾਂ ਪਿੰਡ ਹੈ।
ਹਾਂਜੀ।
ਲਾਡੋਵਾਲ ਸਟੇਸ਼ਨ ਹੁੰਦਾ ਸੀ ਉਹਦੇ ਨਾਲ।
ਕਿੰਨੀ ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਇੱਥੇ ਆਏ ਸੀ?
ਜਦੋਂ ਇੱਥੇ ਆਇਆ ਸੱਤ ਸਾਲ।
ਉਧਰੋਂ ਸਿੱਧਾ ਇੱਥੇ ਪਿੰਡ 'ਚ?
ਇੱਥੇ ਜਦੋਂ ਪਹੁੰਚੇ।
ਹਾਂਜੀ, ਸੱਤ ਸਾਲ। ਕੀ ਦੱਸਦੇ ਤੁਹਾਨੂੰ ਪੁਰਾਣੇ ਇੱਧਰਲੇ ਕੋਈ ਜਿਹੜੇ ਪੁਰਾਣੇ ਹੈਗੇ ਸੀ ਪਿੰਡ ਦੇ, ਕਿ ਸਾਰੇ ਚਲੇ ਗਏ ਸੀ ਉਹ ਉੱਨੀ ਸੌ ਸੰਤਾਲੀ ਚ ਉੱਧਰ?
ਇੱਥੇ ਕੋਈ ਨਹੀਂ, ਸਭ ਚਲੇ ਗਏ।
ਸਭ ਚਲੇ ਗਏ ਸੀ, ਕੋਈ ਨਹੀਂ ਸੀ?
ਨਹੀਂ, ਕੁਛ ਹੈ ਸੀ ਇੱਥੇ, ਦੋ ਤਿੰਨ ਘਰ ਹੈ ਸੀ। ਇੱਕ ਮਾਛੀਆਂ ਦਾ ਘਰ ਸੀ
ਓਕੇ
ਤੇ ਇੱਕ ਜਲਾਇਆਂ ਦਾ ਘਰ ਸੀ। ਬਸ ਕੁਛ ਲੋਕ ਹੈ ਸੀ ਉਹ ਜਿਹੜੇ ਉਹ ਜਦੋਂ ਅਸੀਂ ਆਏ ਆ, ਬਲਕਿ ਉਹ ਆ ਆ ਮੁਰੱਬਾ ਜਿਹੜਾ ਨਾ, ਇਹ ਉਹਨਾਂ ਨੇ ਸਾਂਭ ਲਿਆ ਸੀ।
ਓਕੇ। ਦਾਦਾ ਦਾ ਨਾਮ ਭੋਜਾ ਰਾਮ ਸੀ, ਪੜਦਾਦੇ ਦਾ ਟਾਹਲਾ ਰਾਮ।
ਅੱਛਾ,
ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਨਾਲ ਗਲੀ, ਗਲੀ ਦੇ ਨਾਲ ਘਰ ਦਾ ਦੱਸਦੇ ਮੈਨੂੰ। ਤੇ ਪੜਦਾ ਤੇ ਪੜਦਾਦਾ ਮੇਰੇ ਦਾ ਭਰਾ ਲਾਲ ਲਾਲ ਸਿੰਘ ਬਾਈ ਸੀ, ਉਹ ਗੁਰਦੁਆਰਾ ਸਾਹਿਬ ਚ ਬਾਈ ਜੀ ਸੀ। ਕੋਈ ਸੁਣਿਆ ਉਹਨਾਂ ਦਾ ਕਦੀ? ਟਾਹਲਾ ਰਾਮ ਬਠਲਾ?
ਨਹੀਂ,
ਨਹੀਂ।
ਬਲਕਿ ਇੱਥੇ ਇੱਕ ਆਏ ਆ ਸਾਹਿਬ, ਮੇਰਾ ਖਿਆਲ ਆ ਕੋਈ ਵੀਹ ਕੁ ਸਾਲ ਹੋ ਗਏ ਹੋਣੇ।
ਓਕੇ, ਉਹ ਜਿਹੜਾ ਘਰ ਚ ਜਾ ਕੇ ਆਏ ਸੀ?
ਨਹੀਂ ਨਹੀਂ, ਉਹ ਕਬੱਡੀ ਖੇਡਦੇ ਖਿਡਾਰੀ ਸੀ।
ਓਕੇ।
ਕਬੱਡੀ ਖੇਡਣ ਵਾਸਤੇ ਆਏ ਸੀ ਇੱਥੇ, ਤੇ ਉਹਨਾਂ ਦਾ ਕੋਈ ਇੱਥੇ ਨਾ, ਉਹਨਾਂ ਦਾ ਇੱਕ ਲੜਕਾ ਜਿਹੜਾ ਸੀ, ਉਹਦਾ ਇੱਥੇ ਦੀ ਕੋਈ ਜਨਮ ਭੂਮੀ ਉਹਦੀ ਇੱਥੇ ਦੀ ਸੀ, ਇਸ ਪਿੰਡ ਦੀ।
ਓਕੇ। ਓਕੇ।
ਉਹ ਉਹ ਪਹਿਚਾਣਿਆ ਤਾਂ ਨਹੀਂ, ਉਹਨੇ ਤਾਂ ਇਹ ਦੱਸਿਆ ਸੀ, ਉਹਨੂੰ ਕਿਤੇ ਦੱਸਿਆ ਹੋਣਾ ਘਰਦਿਆਂ ਨੇ ਵੀ ਸਾਡਾ ਮਕਾਨ ਕਿੱਥੇ ਸੀ, ਕਿੱਦਾਂ ਸੀ। ਉਹਨੂੰ ਫਿਰ ਦੱਸਿਆ ਵੀ ਤੁਹਾਡਾ ਮਕਾਨ ਵੀ ਤੇ ਉਹ ਸਾਰਾ ਕੁਝ ਇੱਥੇ।
ਕਿੱਥੇ ਕਿੱਦਾਂ ਲੱਭਿਆ ਉਹਨਾਂ ਨੇ? ਉਹ ਦੱਸਦੇ ਇੱਕ ਹੋਰ ਆਏ ਸੀ ਕੈਨੇਡਾ ਤੋਂ, ਉਹਨਾਂ ਨੂੰ ਵੀ ਘਰ ਮਿਲ ਗਿਆ ਸੀ ਆਪਣਾ।
ਹਾਂਜੀ।
ਮੇਰੀ ਮਦਦ ਕਰੋ, ਕਿੱਦਾਂ ਲੱਭ ਸਕਦੇ? ਮੈਨੂੰ ਤਾਂ ਇੰਨਾ ਪਤਾ ਵਾ ਵੀ ਗੁਰਦੁਆਰਾ ਸਾਹਿਬ ਸੀ, ਉਹਦੇ ਨਾਲ ਗਲੀ ਸੀ, ਗਲੀ ਦੇ ਨਾਲ ਦਾ ਘਰ ਆਪਣਾ ਸੀ।
ਗੁਰਦੁਆਰੇ ਦੇ ਨਾਲ ਗਲੀ ਸੀ?
ਹਾਂਜੀ।
ਮਤਲਬ ਬਾਜ਼ਾਰ ਸੀ?
ਇਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਦੱਸਿਆ ਸੀ ਗਲੀ, ਗਲੀ ਦੇ ਨਾਲ ਦਾ ਘਰ ਆਪਣਾ।
ਘਰ ਜਿਹੜਾ ਇਹਨਾਂ ਦਾ ਸਾਹਮਣੇ ਘਰ ਆਸ਼ਿਕ ਹੋਣਾਂ ਕੋਲ ਹੁੰਦਾ ਸੀ, ਉਹਦੇ ਵਿੱਚ ਗਲੀ ਸੀ ਨਾ ਸਾਹਮਣੇ।
ਹਾਂ। ਆਸ਼ਿਕ।
ਡਾਕਟਰ ਇਦਰੀਸ ਹੋਣਾ ਜਿੱਥੇ ਰਹਿੰਦੇ ਸੀ।
ਜਿੱਥੇ ਚੋਣਾ ਨੇ ਲੈ ਲਿਆ।
ਉਹ ਸਾਰਾ ਮਤਲਬ ਸਰਦਾਰ ਬਰਾਦਰੀ ਦਾ, ਸਿੱਖਾਂ ਦਾ।
ਉਹ ਤੁਹਾਡਾ ਘਰ ਸੀ ਉਹ?
ਹਾਂ, ਉਹ ਬੰਦ ਗਲੀ ਸੀ ਵੈਸੇ।
ਹਾਂ, ਉਹ ਤੁਹਾਡਾ ਘਰ ਸੀਗਾ।
ਨਹੀਂ, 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 ਨਹੀਂ।
ਹਾਂ, ਗੁਰਦੁਆਰੇ ਦੇ ਸਾਹਮਣੇ ਸੀਗਾ।
ਨਹੀਂ ਨਹੀਂ, ਸਾਹਮਣੇ ਨਾਲ ਕਹਿ ਰਹੇ ਆ।
ਗੁਰਦੁਆਰੇ ਦੇ ਨਾਲ ਗਲੀ, ਗਲੀ ਦੇ ਨਾਲ ਦਾ ਘਰ।
ਲੇਕਿਨ ਸਾਡੇ ਤੋਂ ਗੁਰਦੁਆਰੇ ਦਾ ਫਰਕ ਵੀ ਹੈ ਨਾ।
ਨਹੀਂ, ਨਹੀਂ, ਨਹੀਂ।
ਗਲੀ ਸਿਰਫ ਤੁਹਾਡੇ ਘਰ ਉਸ ਸੀਗੀ।
ਉਹਦੇ ਨਾਲ ਕੋਈ ਗਲੀ
ਜਾਂ ਜਾਂ ਉਹ ਜਿਹੜਾ ਘਰ ਸੀ ਨਾ ਮਸਜਿਦ ਦੇ ਨਾਲ।
ਇਹ ਵੀ ਗਲੀ ਸੀ ਮਸਜਿਦ ਦੀ ਬੈਕ।
ਅੱਛਾ, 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 ਉਹ ਸਾਹਮਣੇ ਗਲੀ ਹੈ ਸੀ।
ਉਹ ਬੰਦੇ ਨੇ ਮਸਜਿਦ ਨੂੰ ਦੇ ਦਿੱਤਾ।
ਉਹ ਲੜਕੇ ਫਰਹਾਨ ਹੋਣੀ।
ਮਸਜਿਦ ਕਦੋਂ ਬਣੀ ਸੀ, ਕਿਹੜੇ ਸੰਨ ਚ?
ਇਹ ਮਸਜਿਦ ਹੁਣ ਵਧਾਈ ਹੋਣੀ ਹੈ ਜੀ ਥੋੜੀ ਦੇਰ।
ਪਰ ਇੱਕ ਇੱਕ ਮਿੱਟੀ ਲੈ ਕੇ ਜਾਣੀ ਆ ਪਿੰਡ ਦੀ, ਉਹ ਇੰਨੀ ਸੇਵਾ ਵਾ। ਹੁਣ ਉੱਥੇ ਜਾ ਕੇ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਪੇੜ ਲੱਗਾ ਨਿੰਮ ਤੋਂ, ਉੱਥੋਂ ਲੈ ਕੇ ਜਾਵਾਂਗੇ। ਇੱਕ ਲਿਫਾਫਾ ਦੇ ਦਿਓ ਮੈਨੂੰ ਪਲੀਜ਼।
ਹੈ ਉੱਥੇ ਸ਼ਾਪਾਂ।
ਉੱਥੇ। ਚਲੋ ਠੀਕ ਹੈ, ਠੀਕ ਹੈ ਜੀ। ਬਸ ਤੁਹਾਡੇ ਦਰਸ਼ਨ ਕਰ ਲਏ ਜੀ। ਸੇਵਾ, ਸੇਵਾ।
ਨਹੀਂ, ਹੁਣ ਤੁਸੀਂ ਉਹ ਜਗ੍ਹਾ ਦੇਖਣੀ ਹੈ?
ਹਾਂਜੀ, ਹਾਂਜੀ। ਕੀ ਹਾਲ ਚਾਲ ਹੈ ਜੀ? ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਤਾਲਬ ਹੁਸੈਨ।
ਤਾਵਤ।
ਹਾਜੀ ਤਾਲਬ।
ਉਧਰ ਦੀ ਪੈਦਾਇਸ਼ ਹੈ, ਇੱਧਰ ਦੀ ਤੁਹਾਡੀ?
ਉਧਰ।
ਕੀ ਇਹ ਉਮਰ ਸੀ ਤੁਹਾਡੀ ਜਦੋਂ ਆਏ ਸੀ ਤੁਸੀਂ?
ਅੱਠਾਂ ਦਸਾਂ ਸਾਲਾਂ ਦਾ।
ਕਿ ਕਿਹੜੀ ਜਗ੍ਹਾ ਤੋਂ ਉਧਰੋਂ?
ਜ਼ਿਲ੍ਹੇ ਹੁਸ਼ਿਆਰਪੁਰ ਵਿੱਚ।
ਹੁਸ਼ਿਆਰਪੁਰ ਇਹ ਨਾਲ, ਓਕੇ।
ਲਓ ਵੀ ਇਹਨਾਂ ਦੇ ਹੋ ਗਿਆ ਵੀ ਪਤਾ ਲੱਗ ਗਿਆ ਵੀ ਤੇ ਜੋ ਲੱਭਦੇ ਸੀ ਉਹ ਅੱਧ ਅੱਧ ਤੱਕ ਤੇ ਪਹੁੰਚ ਗਏ, ਲੇਕਿਨ ਇਹਨਾਂ ਦੇ ਫੋਰ ਫਾਦਰਸ ਦਾ ਕੋਈ ਦੱਸ ਸਕੇ ਉਹ ਬਜ਼ੁਰਗ ਹੁਣ ਕੋਈ ਨਹੀਂ ਹੈ। ਇੱਕ ਆਂਹਦੇ ਬਾਬਾ ਮੋਚੀਆਂ ਦਾ ਹੈ ਸੀ, ਉਹਦੀ ਵੀ ਪਿਛਲੇ ਸਾਲਾਂ ਦਾ ਡੈਥ ਹੋ ਗਈ।
ਓਕੇ ਜੀ।
ਤੇ ਆਪਾਂ ਵੇਖ ਲਓ ਹੁਣ ਜਗ੍ਹਾ ਵੀ ਘਰ ਵਾਲੀ ਨਿਸ਼ਾਨਦੇਹੀ ਤੇ ਕਰ ਹੀ ਦਿੱਤੀ ਹੈ, ਮਸਜਿਦ ਵਾਲੀ ਜਗ੍ਹਾ।
ਹਾਂਜੀ।
ਤੇ ਉਹਨਾਂ ਦੱਸਿਆ ਵੀ ਮਸਜਿਦ ਵਾਲੀ ਜਗ੍ਹਾ ਤੇ ਅਹ, ਬਾਕੀ ਗੁਰਦੁਆਰਾ ਵੀ ਅੱਗੇ ਵੇਖ ਲਿਆ, ਫੇਰ ਇੱਕ ਵਾਰੀ ਵੇਖ ਲਓ ਤੇ ਮਿੱਟੀ ਲੈ ਲਓ ਤੇ ਇੱਕ ਆਪਣਾ ਕੰਮ ਲਾ ਕੇ ਲੱਗ ਗਿਆ। ਹਾਂ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਭਾਜੀ thank you ਜੀ। ਬੜੀ ਕਿਸਮਤ ਮੇਰੀ, ਜਿੱਦਾਂ ਮੈਂ ਦੱਸਿਆ ਪੰਜ ਜਨਰੇਸ਼ਨ ਚ ਮੈਂ ਪਹਿਲਾ ਬੰਦਾ ਵਾਪਸ ਆਇਆ ਵਾਂ ਪਿੰਡ ਚ ਅਠੱਤਰ ਇਅਰਸ ਬਾਅਦ। ਬੜਾ ਅੱਛਾ ਲੱਗ ਰਿਹਾ ਆਪਣੇ ਇੱਥੇ ਆ ਕੇ, ਜਿੱਥੇ ਸਾਡੇ ਦਾਦੇ ਪੜਦਾਦੇ ਖੇਡੇ ਇਸ ਪਿੰਡ ਚ ਰਹੇ ਆ। ਬਹੁਤ ਖੁਸ਼ੀ ਹੋ ਰਹੀ ਹੈ ਜੀ ਆ ਕੇ।
ਧੰਨਵਾਦ ਤੁਹਾਡਾ। ਵੇਖ ਲਓ ਪਿੰਡ ਦੇ ਬਾਹਰ ਜਿਹੜੇ ਨਾ ਇਕੱਠੇ ਹੋ ਕੇ ਸਵਾਗਤ ਕਰਨ ਦੇ ਵੀ ਇੰਡੀਆ ਦਾ ਸਾਡਾ ਪ੍ਰਾਹੁਣਾ ਹੈ।
ਇੱਥੇ ਲਾਗੇ ਜਿਹੜਾ ਮਕਾਨ।
ਆਹ ਜਿਹੜੀ ਜਗ੍ਹਾ ਸਾਰੀ ਦੀ ਸਾਰੀ ਆਂਦੇ ਆਏ ਸੀ ਗੁਰਦੁਆਰੇ ਵਾਲੇ।
ਹਾਂ, ਸਾਰੀ।
ਫਿਰ ਉਸ ਹਿਸਾਬ ਦੇ ਨਾਲ ਉਹ ਜਿੱਥੇ ਮਸਜਿਦ ਹੈ ਗਲੀ ਦੇ ਨਾਲ, ਫਿਰ ਮਸਜਿਦ ਵਾਲੀ ਸਾਈਡ ਤੇ ਬਣਦੀ ਹੋਣੀ ਸਾਡੇ ਘਰ ਵਾਲੀ।
ਆਹ ਨੁੱਕਰ ਤੋਂ ਕੋਨੇ ਤੋਂ ਸ਼ੁਰੂ ਹੁੰਦਾ ਜੀ।
ਅੱਛਾ ਜੀ।
ਗੁਰਦੁਆਰਾ ਸਾਹਿਬ ਆਹ ਨੁੱਕਰ ਜਿਹੜੀ ਕੋਨਾ।
ਠੀਕ ਹੈ ਜੀ।
ਇੱਥੋਂ ਲੈ ਕੇ ਉਹ ਨਿੰਮ ਦੇ ਨਾਲ ਵਾਲੇ ਪਾਸੇ ਉਹ ਜਿਹੜਾ ਨਹੀਂ ਆ ਚੁਬਾਰਾ ਜਿਹਾ, ਉਹ ਗੇਟ ਤੱਕ ਇਹ ਸਾਰੀ ਜਗ੍ਹਾ ਇਹ ਗੁਰਦੁਆਰਾ ਸਾਹਿਬ ਦੀ।
ਹਾਂਜੀ, ਗੁਰਦੁਆਰਾ ਸਾਹਿਬ ਜੀ।
ਇੱਧਰ ਵੀ ਇਸੇ ਤਰ੍ਹਾਂ ਪਿਛਲੀ ਸਾਈਡ ਤੇ ਵੀ ਆ। ਉਹ ਆਪਣਾ
ਉਹ ਬਜ਼ੁਰਗਾਂ ਦੀ ਗੱਲ ਸੁਣੀ ਭਾਈ।
ਆ ਕੇ ਖਲੋ ਗਿਆ ਸਾਰਾ।
ਵੇਖ ਲਓ ਜੀ। ਹਾਂਜੀ, ਇੱਥੇ ਕਹਿ ਰਹੇ ਸੀ ਸਾਡੇ ਬਜ਼ੁਰਗ ਵੀ ਗੁਰਦੁਆਰਾ ਸਾਹਿਬ ਸੀ, ਗੁਰਦੁਆਰਾ ਸਾਹਿਬ ਦੇ ਨਾਲ ਗਲੀ, ਗਲੀ ਦੇ ਨਾਲ ਆਪਣਾ ਘਰ ਸੀ। ਬਹੁਤ ਵਧੀਆ ਲੱਗ ਰਿਹਾ ਜੀ ਆਪਣੇ ਪਿੰਡ ਆ ਕੇ, ਪਰ ਅਨਫੋਰਚੂਨੇਟ ਆ ਕੋਈ ਮਿਲ ਨਹੀਂ ਪਾਇਆ ਆਪਾਂ ਨੂੰ ਜਿਹੜੇ ਇੱਧਰਲੇ ਬੋਰਨ ਹੋਣ, ਪਰ ਬਜ਼ੁਰਗ ਦੱਸ ਰਹੇ ਆ ਵੀ ਆਹ ਸਾਰਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ, ਇੱਥੋਂ ਸ਼ੁਰੂ ਕਰਕੇ ਜੀ।
ਮਤਲਬ ਇਹ ਉਹੀ ਇਮਾਰਤ ਪੁਰਾਣੀ ਹੈ, ਬਾਕੀ ਆਹ ਉੱਥੋਂ ਬਦਲ ਦਿੱਤੀਆਂ ਨੇ, ਕੰਧਾਂ ਕੁੰਧਾਂ ਚੇਂਜ ਹੋ ਗਈਆਂ।
ਇਹ ਇੱਟਾਂ ਜਿਹੜੀਆਂ ਉਹੀ ਨੇ।
ਇਹ ਸਭ ਕੁਝ ਉਹੀ ਹੈ।
ਅੱਛਾ। ਇੱਕ ਪਿੱਛੇ ਤੱਕ ਕਿੱਥੇ ਤੱਕ ਗੁਰਦੁਆਰਾ ਸਾਹਿਬ?
ਉਹ ਜਿੱਥੇ
ਉਹ ਇੱਟਾਂ ਦਾ।
ਅੱਛਾ, ਇੱਟਾਂ ਤੇ। ਓਕੇ।
ਉਹ ਜਿੱਥੇ ਲੱਗੀਆਂ ਨਹੀਂ ਇਸ ਤਰ੍ਹਾਂ ਉਹ ਦੀਵਾਰ ਜੀ ਬਣੀ ਨਾਲ ਹੀ।
ਹਾਂਜੀ, ਹੁਣ ਇਹਨਾਂ ਨੇ ਮੈਨੂੰ ਦੱਸਿਆ ਵੀ ਨੁੱਕਰ ਵਾਲਾ ਘਰ ਸੀ ਜਾਂ ਗਲੀ ਦੇ ਨਾਲ ਘਰ ਸੀ, ਕੋ- ਕੋਈ ਵੀ ਹੋ ਸਕਦਾ, ਹੁਣ ਆਪਾਂ ਨੂੰ ਕੁਝ ਨਹੀਂ ਪਤਾ।
ਨਹੀਂ ਜੀ ਨਹੀਂ, ਉਹ ਤੁਹਾਨੂੰ ਦੱਸਦੇ ਹਾਂ।
ਹਾਂ ਹਾਂ।
ਪਿੱਛੇ ਉਹ ਜਿਹੜਾ ਤੁਸੀਂ ਦੱਸਦੇ ਹੋ ਘਰ ਤੁਹਾਡਾ, ਉਹ ਪਿੱਛੇ ਗਲੀ ਦੇ ਵਿੱਚ ਘਰ ਸੀ।
ਹਾਂ।
ਹਾਂ, ਗਲੀ ਫਿਰ ਇਹੋ ਹੀ ਸੀ ਜੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਇਹੀ ਬਣਦੀ।
ਇਹੋ ਗਲੀ ਸੀ।
ਆਹ ਗੁਰਦੁਆਰੇ ਦਾ ਗੇਟ ਸੀ।
ਅੱਛਾ ਜੀ।
ਛੋਟਾ ਗੇਟ ਜਿਹੜਾ।
ਹਾਂਜੀ।
ਮੇਨ ਗੇਟ ਤਾਂ ਉਧਰ ਆ।
ਹਾਂਜੀ।
ਆਹ ਇਹਦੇ ਸਾਹਮਣੇ ਗਲੀ ਸੀ।
ਓਕੇ ਜੀ।
ਇਹਦੇ ਸਾਹਮਣੇ ਬਿਲਕੁਲ ਮਕਾਨ ਸੀ। ਮੇ ਵੀ ਉਹੀ ਮਕਾਨ ਹੋਏਗਾ ਤੁਹਾਡਾ।
ਚਲੋ, ਪਿੰਡ ਘੁੰਮ ਲਿਆ ਆਪਾਂ ਜਿੱਥੇ ਬਜ਼ੁਰਗਾਂ ਨੇ ਖੇਡੇ, ਜੰਮੇ ਪਲੇ ਆ, ਬਸ ਇੰਨਾ ਹੀ ਬਹੁਤ ਆ ਜੀ ਸਾਨੂੰ।
ਨਹੀਂ, ਹੋਰ ਤੁਸੀਂ ਜਿਹੜੀ ਜਿਹੜੀ ਚੀਜ਼ ਤੁਸੀਂ ਮੁਨਾਸਬ ਸਮਝਦੇ ਹੋ ਪੁੱਛਣੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਨਾਸਿਰ ਭਾਜੀ, ਕੀ ਜਿਹੜੇ ਮੇਰੇ ਆਉਂਦੇ ਆ ਭਾਈ ਭੈਣ, ਕੀ ਕੁਐਸਚਨ ਜ਼ਿਆਦਾ ਪੁੱਛਦੇ ਹੋ ਆ ਕੇ?
ਮੈਂ ਉਹ ਆਇਆ ਨਹੀਂ ਮੁੰਡਾ।
ਬਸ ਇਹ ਹੀ ਏਦਾਂ ਹੀ।
ਤੁਹਾਨੂੰ ਅੰਦਰ ਦੀ ਵਿਜ਼ਿਟ ਕਰਾ ਦਿੰਦੇ ਗੁਰਦੁਆਰੇ ਦੀ।
ਕਲੂ ਮਿਲ ਜਾਂਦਾ ਵੀ ਇਸ ਇਸ ਤਰ੍ਹਾਂ ਸੀ, ਕਿਹੜੀ ਕਿਹੜੀ ਜਗ੍ਹਾ ਕਿੱਥੇ ਸੀ, ਫਿਰ ਆਈਡੀਆ ਹੋ ਜਾਂਦਾ। ਹੁਣ ਸਾਲ ਬਾਅਦ ਅੱਸੀ ਸਾਲ ਹੋ ਗਿਆ ਨਾ।
ਹਾਂਜੀ।
ਤੇ ਫਿਰ ਆਈਡੀਆ ਹੋ ਜਾਂਦਾ ਵੀ ਇੱਥੇ ਕਿਤੇ ਜਗ੍ਹਾ।
ਉਹ ਭਾਈ ਨਾਸਰ, ਆਪਣਾ ਦਰਵਾਜ਼ਾ ਉਹ ਜਿਹੜਾ
ਹਾਂ।
ਉਹ ਜਿਹੜਾ ਦਰਵਾਜ਼ਾ
ਇਹ ਦਰਵਾਜ਼ਾ ਗੁਰਦੁਆਰੇ ਦਾ ਜਿਹੜਾ ਪੁਰਾਣਾ ਲੱਗਾ।
ਅੱਛਾ, ਪੁਰਾਣਾ ਦਰਵਾਜ਼ਾ ਹੈਗਾ।
ਇਹਨੂੰ ਸ਼ਿਫਟ ਕੀਤਾ।
ਹਾਂ।
ਨਹੀਂ।
ਉਹ ਪੁਰਾਣਾ ਦਰਵਾਜ਼ਾ ਤਾਂ ਲੱਭ ਗਿਆ।
ਹਾਂਜੀ।
ਪੁਰਾਣਾ ਦਰਵਾਜ਼ਾ।
ਪੁਰਾਣਾ ਦਰਵਾਜ਼ਾ ਲੱਭ ਗਿਆ ਜੀ। ਹਾਂਜੀ, ਗੁਰਦੁਆਰਾ ਸਾਹਿਬ ਦਾ ਕਹਿੰਦੇ ਆ ਦਰਵਾਜ਼ਾ ਹੁੰਦਾ ਸੀ। ਚਲੋ ਟੱਚ ਕਰਦੇ, ਫੋਟੋ ਖਿਚਾਉਂਦੇ ਨਾਲ।
ਉਹ ਪਿੱਛੇ ਹੋ ਜਾ।
ਪਿੱਛੇ ਹੋ ਜਾਓ ਜੀ।
ਇਹ ਦਰਵਾਜ਼ਾ ਸੀ।
ਇਹ ਅਸਲ ਦਰਵਾਜ਼ਾ ਇਹ ਹੈ ਜੀ।
ਓਕੇ ਜੀ।
ਇਹਦੀ ਤਸਵੀਰ ਤੁਸੀਂ ਲੈ ਕੇ ਤਾਂ ਆਪਣਾ ਮਹਿਫੂਜ਼ ਕਰ ਸਕਦੇ ਹੋ ਤੁਹਾਨੂੰ।
ਇੱਧਰ ਹੋ ਜਾ ਪਿੱਛੇ। ਜੇ ਆਏ ਸੀ ਤਾਂ ਸੂਟ ਵੀ ਦੇ ਕੇ, ਜੁੱਤੀ ਵੀ ਦੇ ਗਏ ਸੀ। ਉਹ ਇੱਥੇ ਹੀ ਆ ਉਹ। ਉਹ ਤੁਸੀਂ ਇੱਧਰ ਬਾਹਰਲੇ ਬਾਜ਼ਾਰੇ ਜਾਓਗੇ ਨਾ ਤੇ ਉੱਥੇ ਅਨਵਰ ਅੰਬੇ ਅੰਬੇ ਦਾ ਪੁੱਛ ਲਿਓ।
ਉਹ ਮੇਨ ਦੇ ਮੇਨ ਤੇ ਹੀ ਘਰ।
ਹਾਂਜੀ, ਮੇਨ ਤੇ।
ਅੱਲਾ ਦੀ ਕਸਮ, ਮੈਂ ਅੱਲਾ ਦੀ ਕਸਮ।
ਚਲੋ ਬਹੁਤ ਆ।
ਮੈਨੂੰ ਪਤਾ ਹੋਣਾ, ਮੈਂ ਤਾਂ ਖੁੰਡਾ ਜਿਹਾ ਜਿਹੜਾ ਉਹ ਸੰਭਾਲ ਕੇ ਰੱਖਦਾ, ਉਹਦੇ ਨਾਲ ਤਸਵੀਰਾਂ ਬੜੀਆਂ ਖਿੱਚਦੇ ਸੀ। اوہ ਖੁੰਡਾ ਸੀਗਾ ਸਿੱਖਾਂ ਦੇ ਬਾਰੇ ਦਾ ਜਿਹੜਾ ਇੱਥੇ ਰੱਖਿਆ।
ਰਾਮ ਰਾਮ ਭਾਈਓ। ਠੀਕ ਹੈ ਜੀ, thank you ਜੀ ਤੁਹਾਡਾ। ਪਿੰਡ ਦੀ ਮਿੱਟੀ ਲੈ ਕੇ ਚੱਲੇ ਆਂ ਹੁਣ ਆਪਣੇ ਦੇਸ਼। ਬਹੁਤ ਬਹੁਤ thank you ਜੀ। ਤਸੀਰ ਭਾਜੀ, ਅਗੇਨ ਤੁਹਾਡਾ thank you ਬਹੁਤ ਬਹੁਤ, ਤੁਸੀਂ ਇੰਨਾ ਕੌਨਫੀਡੈਂਸ ਸਾਨੂੰ ਦਿੱਤਾ ਇੱਥੇ ਆਉਣ ਨੂੰ, ਆਪਣੇ ਪਿੰਡ ਆਉਣ ਨੂੰ। ਜਿੱਦਾਂ ਮੈਂ ਦੱਸਿਆ ਵੀ ਬਹੁਤ ਵਧੀਆ ਲੱਗ ਰਿਹਾ ਮੈਨੂੰ। ਮੈਂ ਫਸਟ ਪਰਸਨ ਆਪਣੀ ਫੈਮਿਲੀ ਸਾਰੇ ਚੋਂ ਆਇਆ ਵਾਂ ਤੇ ਸਾਰੇ ਭੈਣ ਭਰਾਵਾਂ ਨੂੰ ਮਿਲ ਰਿਹਾ ਵਾਂ। ਕਿਸੇ ਟਾਈਮ ਸਾਡੇ ਬਜ਼ੁਰਗ ਇਸ ਪਿੰਡ 'ਚ ਰਹਿੰਦੇ ਸੀ, ਖੇਡਦੇ ਸੀ ਇੱਥੇ ਨਾਲ ਹੀ, ਤੇ ਜਗ੍ਹਾ ਆਪਾਂ ਲੱਭੀ ਉੱਥੇ। ਤੇ thank you ਤੁਹਾਡਾ ਬਹੁਤ ਬਹੁਤ ਜੀ।
ਬਹੁਤ ਸ਼ੁਕਰੀਆ ਜੀ, ਅਸਲਾਮ ਅਲੈਕੁਮ। ਚੰਗਾ ਬਈ ਦੋਸਤਾ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਸ਼ੁਕਰੀਆ। ਚੰਗਾ ਵੀਰੇ, ਛੋਟੇ ਭਾਈ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਉਹਦਾ ਘਰੋਂ ਜਾ ਖੋਲਾਂਗੇ।
ਓਕੇ ਜੀ, ਠੀਕ ਆ ਵੀਰ ਜੀ, thank you ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ ਇੰਨਾ ਪਿਆਰ ਦੇਣ ਨੂੰ ਬਹੁਤ ਬਹੁਤ ਤੁਹਾਡਾ thank you. ਪਰਮਾਤਮਾ ਨੇ ਜੇ ਸ਼ੁਕਰ ਰੱਖਿਆ, ਹੋਰ ਅਸੀਂ ਆਪਣੇ ਫੈਮਿਲੀ ਮੈਂਬਰ ਲੈ ਕੇ ਆਵਾਂਗੇ ਅਗਲੀ ਵਾਰੀ। ਚਾਅ ਤਾਂ ਬੜਿਆਂ ਦਾ ਹੈਗਾ ਵਾ, ਹੁਣ ਆਇਆ ਵਾਂ ਤੇ
ਓਕੇ ਬਾਈ ਮੁੰਡਿਓ, ਓਕੇ।
Bye bye.